ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਅੱਜ ਮੈਂ ਦੱਸਣ ਜਾ ਰਹੀ ਹਾਂ ਸੱਸ ਬਾਰੇ। ਜਿਹੜੀ ਸੱਸ ਹੁੰਦੀ ਹੈ, ਉਹ ਵੀ ਇੱਕ ਮਾਂ ਹੁੰਦੀ ਹੈ। ਵਿੱਚ ਬੀਬੀਆਂ ਦੀ ਇਹ ਗੱਲ ਆ ਵੀ ਸੱਸ ਨੂੰ ਸਮਝਦੀਆਂ ਨਹੀਂ। ਮੇਰੀ ਇਹੀ ਬੇਨਤੀ ਹੈ ਕਿ ਸੱਸ ਨੂੰ ਵੀ ਮਾਂ ਵਾਂਗੂ ਸਮਝੋ। ਜਿਵੇਂ ਆਪਾਂ ਮਾਂ ਪਿਓ ਨੂੰ ਸਮਝਦੇ ਹਾਂ, ਉਵੇਂ ਸੇਵਾ ਕਰੋ। ਮੇਰੀ ਸੱਸ ਆ, ਮੈਂ ਇੰਨੀ ਸੇਵਾ ਕਰਦੀ ਹਾਂ, ਮੈਂ ਕਹਿੰਦੀ ਹਾਂ ਵੀ ਮੈਂ ਵਡਿਆਈ ਨਹੀਂ ਕਰਦੀ ਇਸ ਗੱਲ ਦੀ। ਸੱਸ ਨੂੰ, ਸਹੁਰੇ ਨੂੰ ਮਾਂ ਪਿਓ ਸਮਝ ਕੇ ਸੇਵਾ ਕਰਿਆ ਕਰੋ। ਮੈਂ ਇਹੀ ਕਹਿੰਦੀ ਹਾਂ ਸਾਰੀਆਂ ਭੈਣਾਂ ਬੀਬੀਆਂ ਨੂੰ ਵੀ ਆਪਣੇ ਸੱਸ ਸਹੁਰੇ ਦੀ ਸੇਵਾ ਕਰੋ। ਇਹੀ ਦਰਗਾਹ ਵਿੱਚ ਹਰੀ ਹੈ, ਵੱਧ ਤੋਂ ਵੱਧ ਫਲ ਮਿਲੂ। ਇੱਕ ਇਹ ਹੈ ਕਿ ਤੁਸੀਂ ਮੇਰੀ ਭੈਣ ਨੂੰ ਐਂ ਵੀ ਨਾ ਕਿਹੋ ਵੀ ਐਨਕ ਲਾ ਕੇ ਫੁਕਰੀ ਮਾਰਦੀ ਹੈ। ਗੱਲ ਇਹ ਸੀ ਕਿ ਮੇਰੀ ਥੋੜ੍ਹੀ ਜਿਹੀ ਨਾ ਅੱਖ ਖਰਾਬ ਸੀ, ਐਨਕ ਮੈਂ ਤਾਂ ਲਾ ਲਈ। ਸਤਿ ਸ਼੍ਰੀ ਅਕਾਲ।